ਗੱਲ ਕਰਦੇ ਹਾਂ ਨਿਊਜ਼ੀਲੈਂਡ ਦੇ ਵਿੱਚ OCR ਘਟੀ।
ਹਾਂਜੀ।
ਤੇ ਪਹਿਲਾਂ ਇੱਕ ਵਾਰੀ ਨਹੀਂ ਘਟੀ, ਸਾਰਿਆਂ ਨੂੰ ਲੱਗਿਆ ਵੀ ਪਤਾ ਨਹੀਂ ਹੁਣ ਇੱਥੇ ਕੁ ਜਿਹੀ ਖੜ੍ਹ ਜੂਗੀ, ਪਰ ਪਿਛਲੇ ਵਾਰੀ ਆਪਾਂ ਹੁਣ ਦੇਖਿਆ ਜਿਹੜੀ ਲਾਸਟ OCR ਸੀਗੀ ਉਹ ਘਟੀ ਆ।
ਹਾਂਜੀ।
ਪਰ ਵਿਆਜ ਦਰਾਂ ਪਹਿਲਾਂ ਹੀ ਘਟ ਗਈਆਂ ਸੀ।
ਹਾਂਜੀ।
ਆਪਾਂ ਇਹਦੇ ਤੇ ਪ੍ਰੋਗਰਾਮ ਆ ਜਿਹੜਾ ਉਹ ਕੀਤਾ। ਤੇ ਹੁਣ ਕੀ ਲੱਗਦਾ, ਅਗਲੀ OCR ਕਹਿੰਦੇ ਇਸ ਮਹੀਨੇ ਤਾਂ ਹੈ ਨਹੀਂ, ਅਗਲੇ ਮਹੀਨੇ ਜਾ ਕੇ ਆ।
ਹਾਂਜੀ।
ਤੇ ਘਟੂਗੀ ਤੇ ਵਿਆਜ ਦਰ ਹੋਰ ਥੱਲੇ ਆਊਗੀ, ਕੀ ਕਹਿੰਦੇ ਹੋ?
ਚਾਂਸਸ ਕਾਫੀ ਹਾਈ ਨੇ, ਹਾਂਜੀ। ਸੋ ਪਿਛਲੀ ਵਾਰੀ ਜਦੋਂ ਆਪਾਂ 2 ਕੁ ਮਹੀਨੇ ਪਹਿਲਾਂ ਪ੍ਰੋਗਰਾਮ ਕੀਤਾ ਸੀ, ਆਪਾਂ ਕਿਹਾ ਸੀ ਕਿ ਜਿਹੜੇ OCR ਘਟਣ ਦੇ ਚਾਂਸਸ ਨਹੀਂ ਹੈਗੇ ਤੇ ਨਹੀਂ ਘਟਿਆ। ਪਿਛਲੀ ਵਾਰ ਘਟਣ ਦੇ ਚਾਂਸਸ ਸੀਗੇ, ਘਟ ਗਿਆ, ਤੇ ਰੇਟ ਇੰਨੇ ਘਟਣ ਦੇ ਚਾਂਸਸ ਨਹੀਂ ਸੀਗੇ। ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ ਨਹੀਂ, ਇਹ ਸਾਨੂੰ ਪਤਾ ਸੀ ਜਾਂ ਹੋਰ ਕਿਸੇ ਨੂੰ ਵੀ ਪਤਾ ਸੀ ਰੇਟ ਇੰਨੇ ਘਟ ਜਾਣੇ, ਉਹ ਨਹੀਂ ਇੰਨੇ ਚਾਂਸਸ ਸੀਗੇ। ਬਟ ਰੇਟ ਪਿਛਲੇ OCR ਤੋਂ ਪਹਿਲਾਂ ਘਟੇ, ਫਿਰ OCR ਤੋਂ ਬਾਅਦ ਦੋ ਵਾਰੀ ਫਿਰ ਘਟੇ। ਸੋ ਰੇਟ ਹੁਣ ਕਾਫੀ ਥੱਲੇ ਆ ਚੁੱਕੇ ਨੇ। ਤਾਂ ਜਿਹੜਾ ਅਗਲਾ OCR ਅਗਲੇ ਮਹੀਨੇ ਡਿਊ ਆ, ਉਹਦੇ ਵਿੱਚ ਹੁਣ 0.25, ਮਤਲਬ 0.25 ਹੋਰ ਘਟਣ ਦੇ ਬਹੁਤ ਹਾਈ ਚਾਂਸਸ ਨੇ। ਜੇ ਉਹ ਘਟਦਾ ਤੇ ਉਹਦੇ ਨਾਲ ਫਿਰ ਇੰਟਰਸਟ ਰੇਟ ਘਟਣ ਦੇ ਵੀ ਹੋਰ ਚਾਂਸਸ ਨੇ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਹੋਲਸੇਲ ਰੇਟ ਦੀ। ਰਿਮੈਂਬਰ ਦਿਸ ਕਿ ਇਕੱਲਾ OCR impact ਨਹੀਂ ਕਰਦਾ ਜਿਹੜੇ ਤੁਹਾਡੇ ਇੰਟਰਸਟ ਰੇਟ ਨੇ, ਉਹਨੂੰ ਹੋਲਸੇਲ ਰੇਟ ਵੀ ਇੰਪੈਕਟ ਕਰਦਾ, ਜਿਹੜਾ ਕਿ ਪਿਛਲੇ 3 ਤੋਂ 4 ਮਹੀਨੇ 'ਚ ਸਟੇਬਲ ਰਿਹਾ। ਜਿਹੜਾ 3 5 3 ਇੰਨਾ ਕੁ ਦੇ ਨੇੜੇ ਤੇੜੇ ਰਿਹਾ, ਉਹ ਘਟ ਕੇ ਹੁਣ 2.80, 82, 83 ਤੇ ਆ ਗਿਆ। ਤਾਂ ਕਰਕੇ ਤੁਹਾਨੂੰ ਰੇਟ ਦੇ ਵਿੱਚ ਜਿਹੜੀ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਆ। ਤੇ ਉਹ ਜੇ ਹੋਰ ਇੰਪੈਕਟ ਹੁੰਦਾ ਤੇ ਹਰਮਨ, ਡੈਫੀਨਿਟਲੀ ਸਾਨੂੰ ਹੋਰ ਇੰਟਰਸਟ ਰੇਟ ਡ੍ਰੌਪ ਹੁੰਦੇ ਨਜ਼ਰ ਆਉਣਗੇ ਅਗਲੇ ਮਹੀਨੇ।
ਜੀ, ਸੋ OCR ਦੇ ਜੇ ਡ੍ਰੌਪ ਹੁੰਦਾ, ਇੰਟਰਸਟ ਰੇਟ ਘਟਦੇ ਆ, ਤਾਂ ਬਹੁਤਿਆਂ ਦੀ ਮੈਨੂੰ ਲੱਗਦਾ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਸੁਖਾਲੀ ਹੋ ਜੂਗੀ, ਕਿਉਂਕਿ ਇੰਟਰਸਟ ਰੇਟ ਘਟਣ ਦੇ ਨਾਲ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਘਰ ਦੇ ਜਿਹੜੇ ਖਰਚੇ ਆ, ਉਹ ਬਜਟ ਜਿਹੇ ਦੇ ਵਿੱਚ ਆਉਣ ਲੱਗੇ ਆ। ਨਹੀਂ ਤਾਂ ਬਹੁਤਿਆਂ ਦਾ ਇਹੀ ਕਹਿਣਾ ਸੀ ਕਿ ਯਾਰ ਜਿੰਨੀ ਕੁ ਸੈਲਰੀ ਆਉਂਦੀ ਆ ਸਾਰੀ ਮੌਰਗੇਜ 'ਚ ਹੀ ਲੰਘ ਜਾਂਦੀ ਆ। ਪਰ ਹੁਣ ਜੇ 100 ਕੁ ਡਾਲਰ ਵੀ ਤੁਹਾਡਾ ਬਚਣ ਲੱਗ ਗਿਆ, ਤਾਂ ਸਾਲ ਦਾ 5000 ਡਾਲਰ ਹੋ ਜਾਂਦਾ, ਤੇ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਜ਼ਿਆਦਾ ਜਿਹੜਾ ਇਹ ਚੀਜ਼ ਆ ਜਿਹੜੀ ਸਕੂਨ ਦਊਗੀ, ਰਿਲੀਫ ਆ ਜਿਹੜਾ ਜ਼ਰੂਰ ਦਊਗੀ। ਪੀਟਰਪਾਲ ਜੀ, ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਆਪਾਂ ਸ਼ੁਰੂਆਤੀ ਗੱਲਬਾਤ ਕੀਤੀ ਕਿ ਘਰ ਬਣ ਬਹੁਤ ਰਹੇ ਆ।
ਹਾਂਜੀ।
ਇੱਕ ਸਮਾਂ ਆਇਆ ਜਦੋਂ ਸਾਰਿਆਂ ਨੇ ਵੱਡੇ ਸੈਕਸ਼ਨ ਲਏ ਤੇ ਖੁੱਲ੍ਹੀ ਜਿਹੜੇ ਪੁਰਾਣੇ ਘਰ ਸੀਗੇ 1000 ਦਾ, 1200 ਦਾ, ਪੁਰਾਣਾ ਘਰ ਵਿੱਚੋਂ ਚੱਕਿਆ, ਹੁਣ ਉੱਥੇ ਕਿਸੇ ਨੇ ਤਿੰਨ ਬਣਾਏ, ਕਿਸੇ ਨੇ ਚਾਰ, ਕਿਸੇ ਨੇ ਪੰਜ, ਤੇ ਉਹ ਚਾਈਨਾ ਵਾਲਾ ਟ੍ਰੈਂਡ ਜਿਹਾ ਜਿਹੜਾ ਨਾ ਲੱਗਦਾ ਦੇਖਣ ਨੂੰ।
ਹਾਂਜੀ।
ਤੇ ਚਾਈਨਾ ਕੀ, ਹੁਣ ਤਾਂ ਜੇ ਆਪਾਂ ਮੋਹਾਲੀ ਚੰਡੀਗੜ੍ਹ ਦੀ ਗੱਲ ਕਰ ਲਈਏ, ਉੱਥੇ ਵੀ ਫਲੈਟ ਸਿਸਟਮ ਵੀ ਹੈਗਾ ਤੇ ਛੋਟੇ ਛੋਟੇ ਇਸ ਤਰ੍ਹਾਂ ਦੇ ਡੁਪਲੈਕਸ ਵਗੈਰਾ ਘਰ ਆ ਜਿਹੜੇ, ਉਹ ਆਪਣੇ ਪੰਜਾਬ ਦੇ ਵਿੱਚ ਵੀ ਇਹ ਟ੍ਰੈਂਡ ਜਿਹੜਾ ਤੁਰ ਪਿਆ ਹੋਇਆ। ਉਹ ਪੁਰਾਣੀਆਂ ਗੱਲਾਂ ਪਿੰਡਾਂ ਵਾਲੀਆਂ ਉਹ ਸ਼ਾਇਦ ਅੱਗੇ ਅੱਗੇ ਖਤਮ ਹੁੰਦੀਆਂ ਜਾ ਰਹੀਆਂ। ਉਹ ਚੀਜ਼ ਜਿਹੜੀ ਘਰ ਬਣੇ ਬਹੁਤ, ਪਹਿਲਾਂ ਸੀਗਾ ਕਿ ਆਕਲੈਂਡ ਦੇ ਵਿੱਚ ਘਰ ਨਹੀਂ ਮਿਲਦੇ, ਘਰ ਬਣ ਨਹੀਂ ਰਹੇ, ਨਵੇਂ ਸਬਰਬ ਆ ਜਿਹੜੇ ਆ ਨਹੀਂ ਰਹੇ।
ਹਾਂਜੀ।
ਕਹਿੰਦੇ ਸਬਰਬ ਵੀ ਨਵੇਂ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਘਰ ਫਿਲਹਾਲ ਜੇ ਆਪਾਂ ਸਾਊਥ ਆਕਲੈਂਡ ਦੀ ਉਹ ਗੱਲ ਕਰ ਲਈਏ, ਬਹੁਤ ਬਣੇ ਆ, ਵੈਸਟ ਵਿੱਚ ਬਹੁਤ ਬਣੇ ਆ, ਨਵੇਂ ਏਰੀਏ ਉੱਧਰ ਵੀ ਘੱਟ ਹੋਏ ਆ, ਉਹਨਾਂ 'ਚ ਬਹੁਤ ਬਣੇ ਆ, ਪਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਨਹੀਂ।
ਹਾਂਜੀ।
ਰੀਜ਼ਨ ਕੀ ਆ?
ਦੇਖੋ, ਇਹ ਜਿਹੜੇ ਘਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਪਰ ਲਿਮਟਿਡ ਖਰੀਦਦਾਰ ਹੈ। ਖਰੀਦਦਾਰ ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਖਰੀਦਦਾਰ ਅੱਜ ਵੀ ਆ, ਪਰ ਉਹ ਖਰੀਦਦਾਰ ਫਿਰ ਬੜਾ ਪਿੱਕੀ ਆ, ਬੜੀ ਉਹਦੇ ਪਾਰਟਿਕੂਲਰ ਨੇ ਕਿ ਉਹਨਾਂ ਨੇ ਘਰ ਲੈਣਾ ਕਿਹੜਾ। ਹੁਣ ਜਿਹੜੇ ਘਰ ਮੈਜੋਰਟੀ ਬਣੇ ਹੋਏ ਨੇ, ਜਿਨ੍ਹਾਂ ਦੀ ਗੱਲ ਤੁਸੀਂ ਕੀਤੀ ਹੈ ਕਿ ਉਹ ਡਿਊਪਲੈਕਸ ਬਣੇ ਨੇ, ਇੱਕ ਸੈਕਸ਼ਨ 'ਚ ਲੈ ਕੇ ਚਾਰ ਪੰਜ ਘਰ ਬਣ ਜਾਂਦੇ ਆ। ਸੋ ਜਿਹੜਾ ਹੁਣ ਫਸਟ ਹੋਮ ਬਾਇਰ ਆ ਜਾਂ ਉਹਨਾਂ ਨੇ ਅੱਗੇ, because majority ਜਿਹੜਾ ਮਾਰਕੀਟ ਦੇ ਵਿੱਚ ਫਸਟ ਹੋਮ ਬਾਇਰ ਹੁੰਦਾ, ਸੋ ਜਿਹੜਾ ਫਸਟ ਹੋਮ ਬਾਇਰ ਆ, ਹੁਣ ਉਹਦੀ ਪ੍ਰੈਫਰੈਂਸ ਇਹੀ ਹੈ ਕਿ ਜੇ ਸਾਨੂੰ 7.5, 8 ਲੱਖ ਦਾ ਸਾਨੂੰ ਬ੍ਰੈਂਡ ਨਿਊ ਘਰ ਮਿਲਣਾ, ਜਿਹੜਾ ਡਿਊਪਲੈਕਸ ਹੈ ਤੇ ਜਿਹਦੇ ਵਿੱਚ ਲੈਂਡ ਵੀ ਬਹੁਤ ਘੱਟ ਹੈ, ਤੇ ਅਸੀਂ ਉਹਦੇ ਨਾਲੋਂ ਬੈਟਰ ਆ ਕਿ ਇੱਕ ਪੁਰਾਣਾ ਘਰ ਲੈ ਲਈਏ। ਪੁਰਾਣਾ ਘਰ ਜਿਹਦੇ ਵਿੱਚ ਤੁਹਾਨੂੰ ਲੈਂਡ ਜ਼ਿਆਦਾ ਮਿਲ ਜਾਂਦੀ ਹੈ, ਸਪੈਸ਼ਲੀ ਜੇ ਤੁਹਾਡੇ ਕੋਲ ਯੰਗ ਫੈਮਿਲੀ ਹੈ, ਜੇ ਤੁਹਾਡੇ ਕੋਲ ਬੱਚੇ ਨੇ। ਮੈਂ ਵੀ ਇਹੀ ਪ੍ਰੈਫਰ ਕਰਦਾ ਹੁੰਦਾ ਆਪਦੇ ਕਲਾਇੰਟਾਂ ਨੂੰ ਕਿ ਜੇ ਤੁਹਾਡੇ ਕੋਲ ਯੰਗ ਫੈਮਿਲੀ, ਬੱਚੇ ਆ, ਤਾਂ ਤੁਸੀਂ ਦੇਖੋ ਕਿ ਜਿੱਥੇ ਥੋੜ੍ਹੀ ਜਿਹੀ ਮਾੜੀ ਮੋਟੀ ਲੈਂਡ ਹੋਵੇ, ਨਿਆਣੇ ਨੂੰ ਬਾਹਰ ਨਿਕਲਣ ਦੀ ਮਾੜੀ ਮੋਟੀ ਜਗ੍ਹਾ ਮਿਲ ਜਾਂਦੀ ਹੈ ਖੇਡਣ ਲਈ। ਤੇ ਉਹੀ ਕਾਰਨ ਹੈ ਕਿ ਜਿਹੜੀਆਂ ਨਵੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਡਿਊਪਲੈਕਸ ਨੇ ਜਾਂ ਇੱਕ ਸੈਕਸ਼ਨ ਦੇ ਵਿੱਚ ਚਾਰ ਚਾਰ ਬਣੀਆਂ ਨੇ, ਪੰਜ ਪੰਜ ਬਣੀਆਂ ਨੇ, ਉਹ ਘੱਟ ਵਿਕ ਰਹੀਆਂ ਨੇ। ਪਰ ਮਾਰਕੀਟ ਦੇ ਵਿੱਚ ਬਾਇਰ ਅੱਜ ਵੀ ਹੈ, ਪਰ ਹਾਂ, ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਤੇ ਪ੍ਰਾਪਰਟੀਆਂ, ਸੋ ਇਹੀ ਕਾਰਨ ਹੈ ਹਰਮਨ ਕਿ ਜਿਹੜੀ ਪ੍ਰਾਪਰਟੀਆਂ ਨਵੀਆਂ ਦਾ ਨਾ ਵਿਕਣ ਦਾ ਕਾਰਨ, ਪਰ ਪ੍ਰਾਪਰਟੀ ਵਿਕਦੀ ਹੈ, ਪਰ ਨਵੀਆਂ ਘੱਟ ਵਿਕਦੀਆਂ ਨੇ।
ਗੱਲ ਕਰਦੇ ਹਾਂ, ਨਿਊਜ਼ੀਲੈਂਡ ਦੇ ਵਿੱਚ OCR ਘਟੀ।
ਹਾਂਜੀ।
ਤੇ ਪਹਿਲਾਂ ਇੱਕ ਵਾਰੀ ਨਹੀਂ ਘਟੀ, ਸਾਰਿਆਂ ਨੂੰ ਲੱਗਿਆ ਵੀ ਪਤਾ ਨਹੀਂ ਹੁਣ ਇੱਥੇ ਕੁ ਜਿਹੀ ਖੜ੍ਹ ਜੂਗੀ, ਪਰ ਪਿਛਲੇ ਵਾਰੀ ਆਪਾਂ ਹੁਣ ਦੇਖਿਆ ਜਿਹੜੀ ਲਾਸਟ OCR ਸੀਗੀ ਉਹ ਘਟੀ ਆ।
ਹਾਂਜੀ।
ਪਰ ਵਿਆਜ ਦਰਾਂ ਪਹਿਲਾਂ ਹੀ ਘਟ ਗਈਆਂ ਸੀ। ਹਾਂਜੀ। ਆਪਾਂ ਇਹਦੇ ਤੇ ਪ੍ਰੋਗਰਾਮ ਆ ਜਿਹੜਾ ਉਹ ਕੀਤਾ। ਤੇ ਹੁਣ ਕੀ ਲੱਗਦਾ, ਅਗਲੀ OCR ਕਹਿੰਦੇ ਇਸ ਮਹੀਨੇ ਤਾਂ ਹੈ ਨਹੀਂ, ਅਗਲੇ ਮਹੀਨੇ ਜਾ ਕੇ ਆ।
ਹਾਂਜੀ।
ਤੇ ਘਟੂਗੀ ਤੇ ਵਿਆਜ ਦਰ ਹੋਰ ਥੱਲੇ ਆਊਗੀ, ਕੀ ਕਹਿੰਦੇ ਹੋ?
ਚਾਂਸਸ ਕਾਫੀ ਹਾਈ ਨੇ, ਹਾਂਜੀ। ਸੋ ਪਿਛਲੀ ਵਾਰੀ ਜਦੋਂ ਆਪਾਂ 2 ਕੁ ਮਹੀਨੇ ਪਹਿਲਾਂ ਪ੍ਰੋਗਰਾਮ ਕੀਤਾ ਸੀ, ਆਪਾਂ ਕਿਹਾ ਸੀ ਕਿ ਜਿਹੜੇ OCR ਘਟਣ ਦੇ ਚਾਂਸਸ ਨਹੀਂ ਹੈਗੇ ਤੇ ਨਹੀਂ ਘਟਿਆ। ਪਿਛਲੀ ਵਾਰ ਘਟਣ ਦੇ ਚਾਂਸਸ ਸੀਗੇ, ਘਟ ਗਿਆ, ਤੇ ਰੇਟ ਇੰਨੇ ਘਟਣ ਦੇ ਚਾਂਸਸ ਨਹੀਂ ਸੀਗੇ। ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ ਨਹੀਂ, ਇਹ ਸਾਨੂੰ ਪਤਾ ਸੀ ਜਾਂ ਹੋਰ ਕਿਸੇ ਨੂੰ ਵੀ ਪਤਾ ਸੀ ਰੇਟ ਇੰਨੇ ਘਟ ਜਾਣੇ, ਉਹ ਨਹੀਂ ਇੰਨੇ ਚਾਂਸਸ ਸੀਗੇ। ਬਟ ਰੇਟ ਪਿਛਲੇ OCR ਤੋਂ ਪਹਿਲਾਂ ਘਟੇ, ਫਿਰ OCR ਤੋਂ ਬਾਅਦ ਦੋ ਵਾਰੀ ਫਿਰ ਘਟੇ। ਸੋ ਰੇਟ ਹੁਣ ਕਾਫੀ ਥੱਲੇ ਆ ਚੁੱਕੇ ਨੇ। ਤਾਂ ਜਿਹੜਾ ਅਗਲਾ OCR ਅਗਲੇ ਮਹੀਨੇ ਡਿਊ ਆ, ਉਹਦੇ ਵਿੱਚ ਹੁਣ 0.25, ਮਤਲਬ 0.25 ਹੋਰ ਘਟਣ ਦੇ ਬਹੁਤ ਹਾਈ ਚਾਂਸਸ ਨੇ। ਜੇ ਉਹ ਘਟਦਾ ਤੇ ਉਹਦੇ ਨਾਲ ਫਿਰ ਇੰਟਰਸਟ ਰੇਟ ਘਟਣ ਦੇ ਵੀ ਹੋਰ ਚਾਂਸਸ ਨੇ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਹੋਲਸੇਲ ਰੇਟ ਦੀ। ਰਿਮੈਂਬਰ ਦਿਸ ਕਿ ਇਕੱਲਾ OCR impact ਨਹੀਂ ਕਰਦਾ ਜਿਹੜੇ ਤੁਹਾਡੇ ਇੰਟਰਸਟ ਰੇਟ ਨੇ, ਉਹਨੂੰ ਹੋਲਸੇਲ ਰੇਟ ਵੀ ਇੰਪੈਕਟ ਕਰਦਾ, ਜਿਹੜਾ ਕਿ ਪਿਛਲੇ 3 ਤੋਂ 4 ਮਹੀਨੇ 'ਚ ਸਟੇਬਲ ਰਿਹਾ, ਜਿਹੜਾ 3.5, 3 ਇੰਨਾ ਕੁ ਦੇ ਨੇੜੇ ਤੇੜੇ ਰਿਹਾ, ਉਹ ਘਟ ਕੇ ਹੁਣ 2.80, 82, 83 ਤੇ ਆ ਗਿਆ। ਤਾਂ ਕਰਕੇ ਤੁਹਾਨੂੰ ਰੇਟ ਦੇ ਵਿੱਚ ਜਿਹੜੀ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਆ। ਤੇ ਉਹ ਜੇ ਹੋਰ ਇੰਪੈਕਟ ਹੁੰਦਾ ਤੇ ਹਰਮਨ, ਡੈਫੀਨਿਟਲੀ ਸਾਨੂੰ ਹੋਰ ਇੰਟਰਸਟ ਰੇਟ ਡ੍ਰੌਪ ਹੁੰਦੇ ਨਜ਼ਰ ਆਉਣਗੇ ਅਗਲੇ ਮਹੀਨੇ।
ਜੀ, ਸੋ OCR ਦੇ ਜੇ ਡ੍ਰੌਪ ਹੁੰਦਾ, ਇੰਟਰਸਟ ਰੇਟ ਘਟਦੇ ਆ, ਤਾਂ ਬਹੁਤਿਆਂ ਦੀ ਮੈਨੂੰ ਲੱਗਦਾ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਸੁਖਾਲੀ ਹੋ ਜੂਗੀ, ਕਿਉਂਕਿ ਇੰਟਰਸਟ ਰੇਟ ਘਟਣ ਦੇ ਨਾਲ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਘਰ ਦੇ ਜਿਹੜੇ ਖਰਚੇ ਆ, ਉਹ ਬਜਟ ਜਿਹੇ ਦੇ ਵਿੱਚ ਆਉਣ ਲੱਗੇ ਆ। ਨਹੀਂ ਤਾਂ ਬਹੁਤਿਆਂ ਦਾ ਇਹੀ ਕਹਿਣਾ ਸੀ ਕਿ ਯਾਰ, ਜਿੰਨੀ ਕੁ ਸੈਲਰੀ ਆਉਂਦੀ ਆ, ਸਾਰੀ ਮੌਰਗੇਜ 'ਚ ਹੀ ਲੰਘ ਜਾਂਦੀ ਆ। ਪਰ ਹੁਣ ਜੇ 100 ਕੁ ਡਾਲਰ ਵੀ ਤੁਹਾਡਾ ਬਚਣ ਲੱਗ ਗਿਆ, ਤਾਂ ਸਾਲ ਦਾ 5000 ਡਾਲਰ ਹੋ ਜਾਂਦਾ, ਤੇ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਜ਼ਿਆਦਾ ਜਿਹੜਾ ਇਹ ਚੀਜ਼ ਆ ਜਿਹੜੀ ਸਕੂਨ ਦਊਗੀ, ਰਿਲੀਫ ਆ ਜਿਹੜਾ ਜ਼ਰੂਰ ਦਊਗੀ। ਪੀਟਰਪਾਲ ਜੀ, ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਆਪਾਂ ਸ਼ੁਰੂਆਤੀ ਗੱਲਬਾਤ ਕੀਤੀ ਕਿ ਘਰ ਬਣ ਬਹੁਤ ਰਹੇ ਆ।
ਹਾਂਜੀ।
ਇੱਕ ਸਮਾਂ ਆਇਆ ਜਦੋਂ ਸਾਰਿਆਂ ਨੇ ਵੱਡੇ ਸੈਕਸ਼ਨ ਲਏ ਤੇ ਖੁੱਲ੍ਹੀ ਜਿਹੜੇ ਪੁਰਾਣੇ ਘਰ ਸੀਗੇ, 1000 ਦਾ, 1200 ਦਾ, ਪੁਰਾਣਾ ਘਰ ਵਿੱਚੋਂ ਚੱਕਿਆ, ਹੁਣ ਉੱਥੇ ਕਿਸੇ ਨੇ ਤਿੰਨ ਬਣਾਏ, ਕਿਸੇ ਨੇ ਚਾਰ, ਕਿਸੇ ਨੇ ਪੰਜ, ਤੇ ਉਹ ਚਾਈਨਾ ਵਾਲਾ ਟ੍ਰੈਂਡ ਜਿਹਾ ਜਿਹੜਾ ਨਾ ਲੱਗਦਾ ਦੇਖਣ ਨੂੰ।
ਹਾਂਜੀ।
ਤੇ ਚਾਈਨਾ ਕੀ, ਹੁਣ ਤਾਂ ਜੇ ਆਪਾਂ ਮੋਹਾਲੀ ਚੰਡੀਗੜ੍ਹ ਦੀ ਗੱਲ ਕਰ ਲਈਏ, ਉੱਥੇ ਵੀ ਫਲੈਟ ਸਿਸਟਮ ਵੀ ਹੈਗਾ ਤੇ ਛੋਟੇ ਛੋਟੇ ਇਸ ਤਰ੍ਹਾਂ ਦੇ ਡੁਪਲੈਕਸ ਵਗੈਰਾ ਘਰ ਆ ਜਿਹੜੇ, ਉਹ ਆਪਣੇ ਪੰਜਾਬ ਦੇ ਵਿੱਚ ਵੀ ਇਹ ਟ੍ਰੈਂਡ ਜਿਹੜਾ ਤੁਰ ਪਿਆ ਹੋਇਆ। ਉਹ ਪੁਰਾਣੀਆਂ ਗੱਲਾਂ ਪਿੰਡਾਂ ਵਾਲੀਆਂ, ਉਹ ਸ਼ਾਇਦ ਅੱਗੇ ਅੱਗੇ ਖਤਮ ਹੁੰਦੀਆਂ ਜਾ ਰਹੀਆਂ। ਉਹ ਚੀਜ਼ ਜਿਹੜੀ ਘਰ ਬਣੇ ਬਹੁਤ, ਪਹਿਲਾਂ ਸੀਗਾ ਕਿ ਆਕਲੈਂਡ ਦੇ ਵਿੱਚ ਘਰ ਨਹੀਂ ਮਿਲਦੇ, ਘਰ ਬਣ ਨਹੀਂ ਰਹੇ, ਨਵੇਂ ਸਬਰਬ ਆ ਜਿਹੜੇ ਆ ਨਹੀਂ ਰਹੇ।
ਹਾਂਜੀ।
ਕਹਿੰਦੇ ਸਬਰਬ ਵੀ ਨਵੇਂ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਘਰ ਫਿਲਹਾਲ ਜੇ ਆਪਾਂ ਸਾਊਥ ਆਕਲੈਂਡ ਦੀ ਉਹ ਗੱਲ ਕਰ ਲਈਏ, ਬਹੁਤ ਬਣੇ ਆ, ਵੈਸਟ ਵਿੱਚ ਬਹੁਤ ਬਣੇ ਆ, ਨਵੇਂ ਏਰੀਏ ਉੱਧਰ ਵੀ ਘੱਟ ਹੋਏ ਆ, ਉਹਨਾਂ 'ਚ ਬਹੁਤ ਬਣੇ ਆ, ਪਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਨਹੀਂ।
ਹਾਂਜੀ।
ਰੀਜ਼ਨ ਕੀ ਆ?
ਦੇਖੋ, ਇਹ ਜਿਹੜੇ ਘਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ, ਪਰ ਲਿਮਟਿਡ ਖਰੀਦਦਾਰ ਹੈ। ਖਰੀਦਦਾਰ ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਖਰੀਦਦਾਰ ਅੱਜ ਵੀ ਆ, ਪਰ ਉਹ ਖਰੀਦਦਾਰ ਫਿਰ ਬੜਾ ਪਿੱਕੀ ਆ, ਬੜੀ ਉਹਦੇ ਪਾਰਟਿਕੂਲਰ ਨੇ ਕਿ ਉਹਨਾਂ ਨੇ ਘਰ ਲੈਣਾ ਕਿਹੜਾ। ਹੁਣ ਜਿਹੜੇ ਘਰ ਮੈਜੋਰਟੀ ਬਣੇ ਹੋਏ ਨੇ, ਜਿਨ੍ਹਾਂ ਦੀ ਗੱਲ ਤੁਸੀਂ ਕੀਤੀ ਹੈ ਕਿ ਉਹ ਡਿਊਪਲੈਕਸ ਬਣੇ ਨੇ, ਇੱਕ ਸੈਕਸ਼ਨ 'ਚ ਲੈ ਕੇ ਚਾਰ ਪੰਜ ਘਰ ਬਣ ਜਾਂਦੇ ਆ। ਸੋ ਜਿਹੜਾ ਹੁਣ ਫਸਟ ਹੋਮ ਬਾਇਰ ਆ ਜਾਂ ਉਹਨਾਂ ਨੇ ਅੱਗੇ, because majority ਜਿਹੜਾ ਮਾਰਕੀਟ ਦੇ ਵਿੱਚ ਫਸਟ ਹੋਮ ਬਾਇਰ ਹੁੰਦਾ, ਸੋ ਜਿਹੜਾ ਫਸਟ ਹੋਮ ਬਾਇਰ ਆ, ਹੁਣ ਉਹਦੀ ਪ੍ਰੈਫਰੈਂਸ ਇਹੀ ਹੈ ਕਿ ਜੇ ਸਾਨੂੰ 7.5, 8 ਲੱਖ ਦਾ ਸਾਨੂੰ ਬ੍ਰੈਂਡ ਨਿਊ ਘਰ ਮਿਲਣਾ, ਜਿਹੜਾ ਡਿਊਪਲੈਕਸ ਹੈ ਤੇ ਜਿਹਦੇ ਵਿੱਚ ਲੈਂਡ ਵੀ ਬਹੁਤ ਘੱਟ ਹੈ, ਤੇ ਅਸੀਂ ਉਹਦੇ ਨਾਲੋਂ ਬੈਟਰ ਆ ਕਿ ਇੱਕ ਪੁਰਾਣਾ ਘਰ ਲੈ ਲਈਏ। ਪੁਰਾਣਾ ਘਰ ਜਿਹਦੇ ਵਿੱਚ ਤੁਹਾਨੂੰ ਲੈਂਡ ਜ਼ਿਆਦਾ ਮਿਲ ਜਾਂਦੀ ਹੈ, ਸਪੈਸ਼ਲੀ ਜੇ ਤੁਹਾਡੇ ਕੋਲ ਯੰਗ ਫੈਮਿਲੀ ਹੈ, ਜੇ ਤੁਹਾਡੇ ਕੋਲ ਬੱਚੇ ਨੇ। ਮੈਂ ਵੀ ਇਹੀ ਪ੍ਰੈਫਰ ਕਰਦਾ ਹੁੰਦਾ ਆਪਦੇ ਕਲਾਇੰਟਾਂ ਨੂੰ ਕਿ ਜੇ ਤੁਹਾਡੇ ਕੋਲ ਯੰਗ ਫੈਮਿਲੀ, ਬੱਚੇ ਆ, ਤਾਂ ਤੁਸੀਂ ਦੇਖੋ ਕਿ ਜਿੱਥੇ ਥੋੜ੍ਹੀ ਜਿਹੀ ਮਾੜੀ ਮੋਟੀ ਲੈਂਡ ਹੋਵੇ, ਨਿਆਣੇ ਨੂੰ ਬਾਹਰ ਨਿਕਲਣ ਦੀ ਮਾੜੀ ਮੋਟੀ ਜਗ੍ਹਾ ਮਿਲ ਜਾਂਦੀ ਹੈ ਖੇਡਣ ਲਈ। ਤੇ ਉਹੀ ਕਾਰਨ ਹੈ ਕਿ ਜਿਹੜੀਆਂ ਨਵੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਡਿਊਪਲੈਕਸ ਨੇ ਜਾਂ ਇੱਕ ਸੈਕਸ਼ਨ ਦੇ ਵਿੱਚ ਚਾਰ ਚਾਰ ਬਣੀਆਂ ਨੇ, ਪੰਜ ਪੰਜ ਬਣੀਆਂ ਨੇ, ਉਹ ਘੱਟ ਵਿਕ ਰਹੀਆਂ ਨੇ। ਪਰ ਮਾਰਕੀਟ ਦੇ ਵਿੱਚ ਬਾਇਰ ਅੱਜ ਵੀ ਹੈ, ਪਰ ਹਾਂ, ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਤੇ ਪ੍ਰਾਪਰਟੀਆਂ, ਸੋ ਇਹੀ ਕਾਰਨ ਹੈ ਹਰਮਨ ਕਿ ਜਿਹੜੀ ਪ੍ਰਾਪਰਟੀਆਂ ਨਵੀਆਂ ਦਾ ਨਾ ਵਿਕਣ ਦਾ ਕਾਰਨ, ਪਰ ਪ੍ਰਾਪਰਟੀ ਵਿਕਦੀ ਹੈ, ਪਰ ਨਵੀਆਂ ਘੱਟ ਵਿਕਦੀਆਂ ਨੇ।
ਗੱਲ ਕਰਦੇ ਹਾਂ ਨਿਊਜ਼ੀਲੈਂਡ ਦੇ ਵਿੱਚ OCR ਘਟੀ।
ਹਾਂਜੀ।
ਤੇ ਪਹਿਲਾਂ ਇੱਕ ਵਾਰੀ ਨਹੀਂ ਘਟੀ, ਸਾਰਿਆਂ ਨੂੰ ਲੱਗਿਆ ਵੀ ਪਤਾ ਨਹੀਂ ਹੁਣ ਇੱਥੇ ਕੁ ਜਿਹੀ ਖੜ੍ਹ ਜੂਗੀ, ਪਰ ਪਿਛਲੇ ਵਾਰੀ ਆਪਾਂ ਹੁਣ ਦੇਖਿਆ ਜਿਹੜੀ ਲਾਸਟ OCR ਸੀਗੀ ਉਹ ਘਟੀ ਆ।
ਹਾਂਜੀ।
ਪਰ ਵਿਆਜ ਦਰਾਂ ਪਹਿਲਾਂ ਹੀ ਘਟ ਗਈਆਂ ਸੀ।
ਹਾਂਜੀ।
ਆਪਾਂ ਇਹਦੇ ਤੇ ਪ੍ਰੋਗਰਾਮ ਆ ਜਿਹੜਾ ਉਹ ਕੀਤਾ। ਤੇ ਹੁਣ ਕੀ ਲੱਗਦਾ, ਅਗਲੀ OCR ਕਹਿੰਦੇ ਇਸ ਮਹੀਨੇ ਤਾਂ ਹੈ ਨਹੀਂ, ਅਗਲੇ ਮਹੀਨੇ ਜਾ ਕੇ ਆ।
ਹਾਂਜੀ।
ਤੇ ਘਟੂਗੀ ਤੇ ਵਿਆਜ ਦਰ ਹੋਰ ਥੱਲੇ ਆਊਗੀ, ਕੀ ਕਹਿੰਦੇ ਹੋ?
ਚਾਂਸਸ ਕਾਫੀ ਹਾਈ ਨੇ, ਹਾਂਜੀ। ਸੋ ਪਿਛਲੀ ਵਾਰੀ ਜਦੋਂ ਆਪਾਂ 2 ਕੁ ਮਹੀਨੇ ਪਹਿਲਾਂ ਪ੍ਰੋਗਰਾਮ ਕੀਤਾ ਸੀ, ਆਪਾਂ ਕਿਹਾ ਸੀ ਕਿ ਜਿਹੜੇ OCR ਘਟਣ ਦੇ ਚਾਂਸਸ ਨਹੀਂ ਹੈਗੇ ਤੇ ਨਹੀਂ ਘਟਿਆ। ਪਿਛਲੀ ਵਾਰ ਘਟਣ ਦੇ ਚਾਂਸਸ ਸੀਗੇ, ਘਟ ਗਿਆ, ਤੇ ਰੇਟ ਇੰਨੇ ਘਟਣ ਦੇ ਚਾਂਸਸ ਨਹੀਂ ਸੀਗੇ। ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ ਨਹੀਂ, ਇਹ ਸਾਨੂੰ ਪਤਾ ਸੀ ਜਾਂ ਹੋਰ ਕਿਸੇ ਨੂੰ ਵੀ ਪਤਾ ਸੀ ਰੇਟ ਇੰਨੇ ਘਟ ਜਾਣੇ, ਉਹ ਨਹੀਂ ਇੰਨੇ ਚਾਂਸਸ ਸੀਗੇ। ਬਟ ਰੇਟ ਪਿਛਲੇ OCR ਤੋਂ ਪਹਿਲਾਂ ਘਟੇ, ਫਿਰ OCR ਤੋਂ ਬਾਅਦ ਦੋ ਵਾਰੀ ਫਿਰ ਘਟੇ। ਸੋ ਰੇਟ ਹੁਣ ਕਾਫੀ ਥੱਲੇ ਆ ਚੁੱਕੇ ਨੇ। ਤਾਂ ਜਿਹੜਾ ਅਗਲਾ OCR ਅਗਲੇ ਮਹੀਨੇ ਡਿਊ ਆ, ਉਹਦੇ ਵਿੱਚ ਹੁਣ 0.25, ਮਤਲਬ 0.25 ਹੋਰ ਘਟਣ ਦੇ ਬਹੁਤ ਹਾਈ ਚਾਂਸਸ ਨੇ। ਜੇ ਉਹ ਘਟਦਾ ਤੇ ਉਹਦੇ ਨਾਲ ਫਿਰ ਇੰਟਰਸਟ ਰੇਟ ਘਟਣ ਦੇ ਵੀ ਹੋਰ ਚਾਂਸਸ ਨੇ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਹੋਲਸੇਲ ਰੇਟ ਦੀ। ਰਿਮੈਂਬਰ ਦਿਸ ਕਿ ਇਕੱਲਾ OCR impact ਨਹੀਂ ਕਰਦਾ ਜਿਹੜੇ ਤੁਹਾਡੇ ਇੰਟਰਸਟ ਰੇਟ ਨੇ, ਉਹਨੂੰ ਹੋਲਸੇਲ ਰੇਟ ਵੀ ਇੰਪੈਕਟ ਕਰਦਾ, ਜਿਹੜਾ ਕਿ ਪਿਛਲੇ 3 ਤੋਂ 4 ਮਹੀਨੇ 'ਚ ਸਟੇਬਲ ਰਿਹਾ, ਜਿਹੜਾ 3 5 3 ਇੰਨਾ ਕੁ ਦੇ ਨੇੜੇ ਤੇੜੇ ਰਿਹਾ, ਉਹ ਘਟ ਕੇ ਹੁਣ 2.80, 82, 83 ਤੇ ਆ ਗਿਆ। ਤਾਂ ਕਰਕੇ ਤੁਹਾਨੂੰ ਰੇਟ ਦੇ ਵਿੱਚ ਜਿਹੜੀ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਆ। ਤੇ ਉਹ ਜੇ ਹੋਰ ਇੰਪੈਕਟ ਹੁੰਦਾ ਤੇ ਹਰਮਨ, ਡੈਫੀਨਿਟਲੀ ਸਾਨੂੰ ਹੋਰ ਇੰਟਰਸਟ ਰੇਟ ਡ੍ਰੌਪ ਹੁੰਦੇ ਨਜ਼ਰ ਆਉਣਗੇ ਅਗਲੇ ਮਹੀਨੇ।
ਜੀ, ਸੋ OCR ਦੇ ਜੇ ਡ੍ਰੌਪ ਹੁੰਦਾ, ਇੰਟਰਸਟ ਰੇਟ ਘਟਦੇ ਆ, ਤਾਂ ਬਹੁਤਿਆਂ ਦੀ ਮੈਨੂੰ ਲੱਗਦਾ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਸੁਖਾਲੀ ਹੋ ਜੂਗੀ, ਕਿਉਂਕਿ ਇੰਟਰਸਟ ਰੇਟ ਘਟਣ ਦੇ ਨਾਲ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਘਰ ਦੇ ਜਿਹੜੇ ਖਰਚੇ ਆ, ਉਹ ਬਜਟ ਜਿਹੇ ਦੇ ਵਿੱਚ ਆਉਣ ਲੱਗੇ ਆ। ਨਹੀਂ ਤਾਂ ਬਹੁਤਿਆਂ ਦਾ ਇਹੀ ਕਹਿਣਾ ਸੀ ਕਿ ਯਾਰ ਜਿੰਨੀ ਕੁ ਸੈਲਰੀ ਆਉਂਦੀ ਆ ਸਾਰੀ ਮੌਰਗੇਜ 'ਚ ਹੀ ਲੰਘ ਜਾਂਦੀ ਆ। ਪਰ ਹੁਣ ਜੇ 100 ਕੁ ਡਾਲਰ ਵੀ ਤੁਹਾਡਾ ਬਚਣ ਲੱਗ ਗਿਆ, ਤਾਂ ਸਾਲ ਦਾ 5000 ਡਾਲਰ ਹੋ ਜਾਂਦਾ, ਤੇ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਜ਼ਿਆਦਾ ਜਿਹੜਾ ਇਹ ਚੀਜ਼ ਆ ਜਿਹੜੀ ਸਕੂਨ ਦਊਗੀ, ਰਿਲੀਫ ਆ ਜਿਹੜਾ ਜ਼ਰੂਰ ਦਊਗੀ। ਪੀਟਰਪਾਲ ਜੀ, ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਆਪਾਂ ਸ਼ੁਰੂਆਤੀ ਗੱਲਬਾਤ ਕੀਤੀ ਕਿ ਘਰ ਬਣ ਬਹੁਤ ਰਹੇ ਆ।
ਹਾਂਜੀ।
ਇੱਕ ਸਮਾਂ ਆਇਆ ਜਦੋਂ ਸਾਰਿਆਂ ਨੇ ਵੱਡੇ ਸੈਕਸ਼ਨ ਲਏ ਤੇ ਖੁੱਲ੍ਹੀ ਜਿਹੜੇ ਪੁਰਾਣੇ ਘਰ ਸੀਗੇ 1000 ਦਾ, 1200 ਦਾ, ਪੁਰਾਣਾ ਘਰ ਵਿੱਚੋਂ ਚੱਕਿਆ, ਹੁਣ ਉੱਥੇ ਕਿਸੇ ਨੇ ਤਿੰਨ ਬਣਾਏ, ਕਿਸੇ ਨੇ ਚਾਰ, ਕਿਸੇ ਨੇ ਪੰਜ, ਤੇ ਉਹ ਚਾਈਨਾ ਵਾਲਾ ਟ੍ਰੈਂਡ ਜਿਹਾ ਜਿਹੜਾ ਨਾ ਲੱਗਦਾ ਦੇਖਣ ਨੂੰ।
ਹਾਂਜੀ।
ਤੇ ਚਾਈਨਾ ਕੀ, ਹੁਣ ਤਾਂ ਜੇ ਆਪਾਂ ਮੋਹਾਲੀ ਚੰਡੀਗੜ੍ਹ ਦੀ ਗੱਲ ਕਰ ਲਈਏ, ਉੱਥੇ ਵੀ ਫਲੈਟ ਸਿਸਟਮ ਵੀ ਹੈਗਾ ਤੇ ਛੋਟੇ ਛੋਟੇ ਇਸ ਤਰ੍ਹਾਂ ਦੇ ਡੁਪਲੈਕਸ ਵਗੈਰਾ ਘਰ ਆ ਜਿਹੜੇ, ਉਹ ਆਪਣੇ ਪੰਜਾਬ ਦੇ ਵਿੱਚ ਵੀ ਇਹ ਟ੍ਰੈਂਡ ਜਿਹੜਾ ਤੁਰ ਪਿਆ ਹੋਇਆ। ਉਹ ਪੁਰਾਣੀਆਂ ਗੱਲਾਂ ਪਿੰਡਾਂ ਵਾਲੀਆਂ ਉਹ ਸ਼ਾਇਦ ਅੱਗੇ ਅੱਗੇ ਖਤਮ ਹੁੰਦੀਆਂ ਜਾ ਰਹੀਆਂ। ਉਹ ਚੀਜ਼ ਜਿਹੜੀ ਘਰ ਬਣੇ ਬਹੁਤ, ਪਹਿਲਾਂ ਸੀਗਾ ਕਿ ਆਕਲੈਂਡ ਦੇ ਵਿੱਚ ਘਰ ਨਹੀਂ ਮਿਲਦੇ, ਘਰ ਬਣ ਨਹੀਂ ਰਹੇ, ਨਵੇਂ ਸਬਰਬ ਆ ਜਿਹੜੇ ਆ ਨਹੀਂ ਰਹੇ।
ਹਾਂਜੀ।
ਕਹਿੰਦੇ ਸਬਰਬ ਵੀ ਨਵੇਂ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਘਰ ਫਿਲਹਾਲ ਜੇ ਆਪਾਂ ਸਾਊਥ ਆਕਲੈਂਡ ਦੀ ਉਹ ਗੱਲ ਕਰ ਲਈਏ, ਬਹੁਤ ਬਣੇ ਆ, ਵੈਸਟ ਵਿੱਚ ਬਹੁਤ ਬਣੇ ਆ, ਨਵੇਂ ਏਰੀਏ ਉੱਧਰ ਵੀ ਘੱਟ ਹੋਏ ਆ, ਉਹਨਾਂ 'ਚ ਬਹੁਤ ਬਣੇ ਆ, ਪਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਨਹੀਂ।
ਹਾਂਜੀ।
ਰੀਜ਼ਨ ਕੀ ਆ?
ਦੇਖੋ, ਇਹ ਜਿਹੜੇ ਘਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਪਰ ਲਿਮਟਿਡ ਖਰੀਦਦਾਰ ਹੈ। ਖਰੀਦਦਾਰ ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਖਰੀਦਦਾਰ ਅੱਜ ਵੀ ਆ, ਪਰ ਉਹ ਖਰੀਦਦਾਰ ਫਿਰ ਬੜਾ ਪਿੱਕੀ ਆ, ਬੜੀ ਉਹਦੇ ਪਾਰਟਿਕੂਲਰ ਨੇ ਕਿ ਉਹਨਾਂ ਨੇ ਘਰ ਲੈਣਾ ਕਿਹੜਾ। ਹੁਣ ਜਿਹੜੇ ਘਰ ਮੈਜੋਰਟੀ ਬਣੇ ਹੋਏ ਨੇ, ਜਿਨ੍ਹਾਂ ਦੀ ਗੱਲ ਤੁਸੀਂ ਕੀਤੀ ਹੈ ਕਿ ਉਹ ਡਿਊਪਲੈਕਸ ਬਣੇ ਨੇ, ਇੱਕ ਸੈਕਸ਼ਨ 'ਚ ਲੈ ਕੇ ਚਾਰ ਪੰਜ ਘਰ ਬਣ ਜਾਂਦੇ ਆ। ਸੋ ਜਿਹੜਾ ਹੁਣ ਫਸਟ ਹੋਮ ਬਾਇਰ ਆ ਜਾਂ ਉਹਨਾਂ ਨੇ ਅੱਗੇ, because majority ਜਿਹੜਾ ਮਾਰਕੀਟ ਦੇ ਵਿੱਚ ਫਸਟ ਹੋਮ ਬਾਇਰ ਹੁੰਦਾ, ਸੋ ਜਿਹੜਾ ਫਸਟ ਹੋਮ ਬਾਇਰ ਆ, ਹੁਣ ਉਹਦੀ ਪ੍ਰੈਫਰੈਂਸ ਇਹੀ ਹੈ ਕਿ ਜੇ ਸਾਨੂੰ 7.5, 8 ਲੱਖ ਦਾ ਸਾਨੂੰ ਬ੍ਰੈਂਡ ਨਿਊ ਘਰ ਮਿਲਣਾ, ਜਿਹੜਾ ਡਿਊਪਲੈਕਸ ਹੈ ਤੇ ਜਿਹਦੇ ਵਿੱਚ ਲੈਂਡ ਵੀ ਬਹੁਤ ਘੱਟ ਹੈ, ਤੇ ਅਸੀਂ ਉਹਦੇ ਨਾਲੋਂ ਬੈਟਰ ਆ ਕਿ ਇੱਕ ਪੁਰਾਣਾ ਘਰ ਲੈ ਲਈਏ। ਪੁਰਾਣਾ ਘਰ ਜਿਹਦੇ ਵਿੱਚ ਤੁਹਾਨੂੰ ਲੈਂਡ ਜ਼ਿਆਦਾ ਮਿਲ ਜਾਂਦੀ ਹੈ, ਸਪੈਸ਼ਲੀ ਜੇ ਤੁਹਾਡੇ ਕੋਲ ਯੰਗ ਫੈਮਿਲੀ ਹੈ, ਜੇ ਤੁਹਾਡੇ ਕੋਲ ਬੱਚੇ ਨੇ। ਮੈਂ ਵੀ ਇਹੀ ਪ੍ਰੈਫਰ ਕਰਦਾ ਹੁੰਦਾ ਆਪਦੇ ਕਲਾਇੰਟਾਂ ਨੂੰ ਕਿ ਜੇ ਤੁਹਾਡੇ ਕੋਲ ਯੰਗ ਫੈਮਿਲੀ, ਬੱਚੇ ਆ, ਤਾਂ ਤੁਸੀਂ ਦੇਖੋ ਕਿ ਜਿੱਥੇ ਥੋੜ੍ਹੀ ਜਿਹੀ ਮਾੜੀ ਮੋਟੀ ਲੈਂਡ ਹੋਵੇ, ਨਿਆਣੇ ਨੂੰ ਬਾਹਰ ਨਿਕਲਣ ਦੀ ਮਾੜੀ ਮੋਟੀ ਜਗ੍ਹਾ ਮਿਲ ਜਾਂਦੀ ਹੈ ਖੇਡਣ ਲਈ। ਤੇ ਉਹੀ ਕਾਰਨ ਹੈ ਕਿ ਜਿਹੜੀਆਂ ਨਵੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਡਿਊਪਲੈਕਸ ਨੇ ਜਾਂ ਇੱਕ ਸੈਕਸ਼ਨ ਦੇ ਵਿੱਚ ਚਾਰ ਚਾਰ ਬਣੀਆਂ ਨੇ, ਪੰਜ ਪੰਜ ਬਣੀਆਂ ਨੇ, ਉਹ ਘੱਟ ਵਿਕ ਰਹੀਆਂ ਨੇ। ਪਰ ਮਾਰਕੀਟ ਦੇ ਵਿੱਚ ਬਾਇਰ ਅੱਜ ਵੀ ਹੈ, ਪਰ ਹਾਂ, ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਤੇ ਪ੍ਰਾਪਰਟੀਆਂ, ਸੋ ਇਹੀ ਕਾਰਨ ਹੈ ਹਰਮਨ ਕਿ ਜਿਹੜੀ ਪ੍ਰਾਪਰਟੀਆਂ ਨਵੀਆਂ ਦਾ ਨਾ ਵਿਕਣ ਦਾ ਕਾਰਨ, ਪਰ ਪ੍ਰਾਪਰਟੀ ਵਿਕਦੀ ਹੈ, ਪਰ ਨਵੀਆਂ ਘੱਟ ਵਿਕਦੀਆਂ ਨੇ।
ਗੱਲ ਕਰਦੇ ਹਾਂ ਨਿਊਜ਼ੀਲੈਂਡ ਦੇ ਵਿੱਚ OCR ਘਟੀ।
ਹਾਂਜੀ।
ਤੇ ਪਹਿਲਾਂ ਇੱਕ ਵਾਰੀ ਨਹੀਂ ਘਟੀ, ਸਾਰਿਆਂ ਨੂੰ ਲੱਗਿਆ ਵੀ ਪਤਾ ਨਹੀਂ ਹੁਣ ਇੱਥੇ ਕੁ ਜਿਹੀ ਖੜ੍ਹ ਜੂਗੀ, ਪਰ ਪਿਛਲੇ ਵਾਰੀ ਆਪਾਂ ਹੁਣ ਦੇਖਿਆ ਜਿਹੜੀ ਲਾਸਟ OCR ਸੀਗੀ ਉਹ ਘਟੀ ਆ।
ਹਾਂਜੀ।
ਪਰ ਵਿਆਜ ਦਰਾਂ ਪਹਿਲਾਂ ਹੀ ਘਟ ਗਈਆਂ ਸੀ। ਹਾਂਜੀ। ਆਪਾਂ ਇਹਦੇ ਤੇ ਪ੍ਰੋਗਰਾਮ ਆ ਜਿਹੜਾ ਉਹ ਕੀਤਾ। ਤੇ ਹੁਣ ਕੀ ਲੱਗਦਾ, ਅਗਲੀ OCR ਕਹਿੰਦੇ ਇਸ ਮਹੀਨੇ ਤਾਂ ਹੈ ਨਹੀਂ, ਅਗਲੇ ਮਹੀਨੇ ਜਾ ਕੇ ਆ।
ਹਾਂਜੀ।
ਤੇ ਘਟੂਗੀ ਤੇ ਵਿਆਜ ਦਰ ਹੋਰ ਥੱਲੇ ਆਊਗੀ, ਕੀ ਕਹਿੰਦੇ ਹੋ?
ਚਾਂਸਸ ਕਾਫੀ ਹਾਈ ਨੇ, ਹਾਂਜੀ। ਸੋ ਪਿਛਲੀ ਵਾਰੀ ਜਦੋਂ ਆਪਾਂ 2 ਕੁ ਮਹੀਨੇ ਪਹਿਲਾਂ ਪ੍ਰੋਗਰਾਮ ਕੀਤਾ ਸੀ, ਆਪਾਂ ਕਿਹਾ ਸੀ ਕਿ ਜਿਹੜੇ OCR ਘਟਣ ਦੇ ਚਾਂਸਸ ਨਹੀਂ ਹੈਗੇ ਤੇ ਨਹੀਂ ਘਟਿਆ। ਪਿਛਲੀ ਵਾਰ ਘਟਣ ਦੇ ਚਾਂਸਸ ਸੀਗੇ, ਘਟ ਗਿਆ, ਤੇ ਰੇਟ ਇੰਨੇ ਘਟਣ ਦੇ ਚਾਂਸਸ ਨਹੀਂ ਸੀਗੇ। ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ ਨਹੀਂ, ਇਹ ਸਾਨੂੰ ਪਤਾ ਸੀ ਜਾਂ ਹੋਰ ਕਿਸੇ ਨੂੰ ਵੀ ਪਤਾ ਸੀ ਰੇਟ ਇੰਨੇ ਘਟ ਜਾਣੇ ਆ, ਉਹ ਨਹੀਂ ਇੰਨੇ ਚਾਂਸਸ ਸੀਗੇ। ਬਟ ਰੇਟ ਪਿਛਲੇ OCR ਤੋਂ ਪਹਿਲਾਂ ਘਟੇ, ਫਿਰ OCR ਤੋਂ ਬਾਅਦ ਦੋ ਵਾਰੀ ਫਿਰ ਘਟੇ। ਸੋ ਰੇਟ ਹੁਣ ਕਾਫੀ ਥੱਲੇ ਆ ਚੁੱਕੇ ਨੇ। ਤਾਂ ਜਿਹੜਾ ਅਗਲਾ OCR ਅਗਲੇ ਮਹੀਨੇ ਡਿਊ ਆ, ਉਹਦੇ ਵਿੱਚ ਹੁਣ 0.25, ਮਤਲਬ 0.25 ਹੋਰ ਘਟਣ ਦੇ ਬਹੁਤ ਹਾਈ ਚਾਂਸਸ ਨੇ। ਜੇ ਉਹ ਘਟਦਾ ਤੇ ਉਹਦੇ ਨਾਲ ਫਿਰ ਇੰਟਰਸਟ ਰੇਟ ਘਟਣ ਦੇ ਵੀ ਹੋਰ ਚਾਂਸਸ ਨੇ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਹੋਲਸੇਲ ਰੇਟ ਦੀ। ਰਿਮੈਂਬਰ ਦਿਸ ਕਿ ਇਕੱਲਾ OCR impact ਨਹੀਂ ਕਰਦਾ ਜਿਹੜੇ ਤੁਹਾਡੇ ਇੰਟਰਸਟ ਰੇਟ ਨੇ, ਉਹਨੂੰ ਹੋਲਸੇਲ ਰੇਟ ਵੀ ਇੰਪੈਕਟ ਕਰਦਾ, ਜਿਹੜਾ ਕਿ ਪਿਛਲੇ 3 ਤੋਂ 4 ਮਹੀਨੇ 'ਚ ਸਟੇਬਲ ਰਿਹਾ, ਜਿਹੜਾ 3.5, 3 ਇੰਨਾ ਕੁ ਦੇ ਨੇੜੇ ਤੇੜੇ ਰਿਹਾ, ਉਹ ਘਟ ਕੇ ਹੁਣ 2.80, 82, 83 ਤੇ ਆ ਗਿਆ। ਤਾਂ ਕਰਕੇ ਤੁਹਾਨੂੰ ਰੇਟ ਦੇ ਵਿੱਚ ਜਿਹੜੀ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਆ। ਤੇ ਉਹ ਜੇ ਹੋਰ ਇੰਪੈਕਟ ਹੁੰਦਾ ਤੇ ਹਰਮਨ, ਡੈਫੀਨਿਟਲੀ ਸਾਨੂੰ ਹੋਰ ਇੰਟਰਸਟ ਰੇਟ ਡ੍ਰੌਪ ਹੁੰਦੇ ਨਜ਼ਰ ਆਉਣਗੇ ਅਗਲੇ ਮਹੀਨੇ।
ਜੀ, ਸੋ OCR ਦੇ ਜੇ ਡ੍ਰੌਪ ਹੁੰਦਾ, ਇੰਟਰਸਟ ਰੇਟ ਘਟਦੇ ਆ, ਤਾਂ ਬਹੁਤਿਆਂ ਦੀ ਮੈਨੂੰ ਲੱਗਦਾ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਸੁਖਾਲੀ ਹੋ ਜੂਗੀ, ਕਿਉਂਕਿ ਇੰਟਰਸਟ ਰੇਟ ਘਟਣ ਦੇ ਨਾਲ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਘਰ ਦੇ ਜਿਹੜੇ ਖਰਚੇ ਆ, ਉਹ ਬਜਟ ਜਿਹੇ ਦੇ ਵਿੱਚ ਆਉਣ ਲੱਗੇ ਆ। ਨਹੀਂ ਤਾਂ ਬਹੁਤਿਆਂ ਦਾ ਇਹੀ ਕਹਿਣਾ ਸੀ ਕਿ ਯਾਰ, ਜਿੰਨੀ ਕੁ ਸੈਲਰੀ ਆਉਂਦੀ ਆ, ਸਾਰੀ ਮੌਰਗੇਜ 'ਚ ਹੀ ਲੰਘ ਜਾਂਦੀ ਆ। ਪਰ ਹੁਣ ਜੇ 100 ਕੁ ਡਾਲਰ ਵੀ ਤੁਹਾਡਾ ਬਚਣ ਲੱਗ ਗਿਆ, ਤਾਂ ਸਾਲ ਦਾ 5000 ਡਾਲਰ ਹੋ ਜਾਂਦਾ, ਤੇ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਜ਼ਿਆਦਾ ਜਿਹੜਾ ਇਹ ਚੀਜ਼ ਆ ਜਿਹੜੀ ਸਕੂਨ ਦਊਗੀ, ਰਿਲੀਫ ਆ ਜਿਹੜਾ ਜ਼ਰੂਰ ਦਊਗੀ। ਪੀਟਰਪਾਲ ਜੀ, ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਆਪਾਂ ਸ਼ੁਰੂਆਤੀ ਗੱਲਬਾਤ ਕੀਤੀ ਕਿ ਘਰ ਬਣ ਬਹੁਤ ਰਹੇ ਆ।
ਹਾਂਜੀ।
ਇੱਕ ਸਮਾਂ ਆਇਆ ਜਦੋਂ ਸਾਰਿਆਂ ਨੇ ਵੱਡੇ ਸੈਕਸ਼ਨ ਲਏ ਤੇ ਖੁੱਲ੍ਹੀ ਜਿਹੜੇ ਪੁਰਾਣੇ ਘਰ ਸੀਗੇ, 1000 ਦਾ, 1200 ਦਾ, ਪੁਰਾਣਾ ਘਰ ਵਿੱਚੋਂ ਚੱਕਿਆ, ਹੁਣ ਉੱਥੇ ਕਿਸੇ ਨੇ ਤਿੰਨ ਬਣਾਏ, ਕਿਸੇ ਨੇ ਚਾਰ, ਕਿਸੇ ਨੇ ਪੰਜ, ਤੇ ਉਹ ਚਾਈਨਾ ਵਾਲਾ ਟ੍ਰੈਂਡ ਜਿਹਾ ਜਿਹੜਾ ਨਾ ਲੱਗਦਾ ਦੇਖਣ ਨੂੰ।
ਹਾਂਜੀ।
ਤੇ ਚਾਈਨਾ ਕੀ, ਹੁਣ ਤਾਂ ਜੇ ਆਪਾਂ ਮੋਹਾਲੀ ਚੰਡੀਗੜ੍ਹ ਦੀ ਗੱਲ ਕਰ ਲਈਏ, ਉੱਥੇ ਵੀ ਫਲੈਟ ਸਿਸਟਮ ਵੀ ਹੈਗਾ ਤੇ ਛੋਟੇ ਛੋਟੇ ਇਸ ਤਰ੍ਹਾਂ ਦੇ ਡੁਪਲੈਕਸ ਵਗੈਰਾ ਘਰ ਆ ਜਿਹੜੇ, ਉਹ ਆਪਣੇ ਪੰਜਾਬ ਦੇ ਵਿੱਚ ਵੀ ਇਹ ਟ੍ਰੈਂਡ ਜਿਹੜਾ ਤੁਰ ਪਿਆ ਹੋਇਆ। ਉਹ ਪੁਰਾਣੀਆਂ ਗੱਲਾਂ ਪਿੰਡਾਂ ਵਾਲੀਆਂ, ਉਹ ਸ਼ਾਇਦ ਅੱਗੇ ਅੱਗੇ ਖਤਮ ਹੁੰਦੀਆਂ ਜਾ ਰਹੀਆਂ। ਉਹ ਚੀਜ਼ ਜਿਹੜੀ ਘਰ ਬਣੇ ਬਹੁਤ, ਪਹਿਲਾਂ ਸੀਗਾ ਕਿ ਆਕਲੈਂਡ ਦੇ ਵਿੱਚ ਘਰ ਨਹੀਂ ਮਿਲਦੇ, ਘਰ ਬਣ ਨਹੀਂ ਰਹੇ, ਨਵੇਂ ਸਬਰਬ ਆ ਜਿਹੜੇ ਆ ਨਹੀਂ ਰਹੇ।
ਹਾਂਜੀ।
ਕਹਿੰਦੇ ਸਬਰਬ ਵੀ ਨਵੇਂ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਘਰ ਫਿਲਹਾਲ ਜੇ ਆਪਾਂ ਸਾਊਥ ਆਕਲੈਂਡ ਦੀ ਉਹ ਗੱਲ ਕਰ ਲਈਏ, ਬਹੁਤ ਬਣੇ ਆ, ਵੈਸਟ ਵਿੱਚ ਬਹੁਤ ਬਣੇ ਆ, ਨਵੇਂ ਏਰੀਏ ਉੱਧਰ ਵੀ ਘੱਟ ਹੋਏ ਆ, ਉਹਨਾਂ 'ਚ ਬਹੁਤ ਬਣੇ ਆ, ਪਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਨਹੀਂ।
ਹਾਂਜੀ।
ਰੀਜ਼ਨ ਕੀ ਆ?
ਦੇਖੋ, ਇਹ ਜਿਹੜੇ ਘਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ, ਪਰ ਲਿਮਟਿਡ ਖਰੀਦਦਾਰ ਹੈ। ਖਰੀਦਦਾਰ ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਖਰੀਦਦਾਰ ਅੱਜ ਵੀ ਆ, ਪਰ ਉਹ ਖਰੀਦਦਾਰ ਫਿਰ ਬੜਾ ਪਿੱਕੀ ਆ, ਬੜੀ ਉਹਦੇ ਪਾਰਟਿਕੂਲਰ ਨੇ ਕਿ ਉਹਨਾਂ ਨੇ ਘਰ ਲੈਣਾ ਕਿਹੜਾ। ਹੁਣ ਜਿਹੜੇ ਘਰ ਮੈਜੋਰਟੀ ਬਣੇ ਹੋਏ ਨੇ, ਜਿਨ੍ਹਾਂ ਦੀ ਗੱਲ ਤੁਸੀਂ ਕੀਤੀ ਹੈ ਕਿ ਉਹ ਡਿਊਪਲੈਕਸ ਬਣੇ ਨੇ, ਇੱਕ ਸੈਕਸ਼ਨ 'ਚ ਲੈ ਕੇ ਚਾਰ ਪੰਜ ਘਰ ਬਣ ਜਾਂਦੇ ਆ। ਸੋ ਜਿਹੜਾ ਹੁਣ ਫਸਟ ਹੋਮ ਬਾਇਰ ਆ ਜਾਂ ਉਹਨਾਂ ਨੇ ਅੱਗੇ, because majority ਜਿਹੜਾ ਮਾਰਕੀਟ ਦੇ ਵਿੱਚ ਫਸਟ ਹੋਮ ਬਾਇਰ ਹੁੰਦਾ, ਸੋ ਜਿਹੜਾ ਫਸਟ ਹੋਮ ਬਾਇਰ ਆ, ਹੁਣ ਉਹਦੀ ਪ੍ਰੈਫਰੈਂਸ ਇਹੀ ਹੈ ਕਿ ਜੇ ਸਾਨੂੰ 7.5, 8 ਲੱਖ ਦਾ ਸਾਨੂੰ ਬ੍ਰੈਂਡ ਨਿਊ ਘਰ ਮਿਲਣਾ, ਜਿਹੜਾ ਡਿਊਪਲੈਕਸ ਹੈ ਤੇ ਜਿਹਦੇ ਵਿੱਚ ਲੈਂਡ ਵੀ ਬਹੁਤ ਘੱਟ ਹੈ, ਤੇ ਅਸੀਂ ਉਹਦੇ ਨਾਲੋਂ ਬੈਟਰ ਆ ਕਿ ਇੱਕ ਪੁਰਾਣਾ ਘਰ ਲੈ ਲਈਏ। ਪੁਰਾਣਾ ਘਰ ਜਿਹਦੇ ਵਿੱਚ ਤੁਹਾਨੂੰ ਲੈਂਡ ਜ਼ਿਆਦਾ ਮਿਲ ਜਾਂਦੀ ਹੈ, ਸਪੈਸ਼ਲੀ ਜੇ ਤੁਹਾਡੇ ਕੋਲ ਯੰਗ ਫੈਮਿਲੀ ਹੈ, ਜੇ ਤੁਹਾਡੇ ਕੋਲ ਬੱਚੇ ਨੇ। ਮੈਂ ਵੀ ਇਹੀ ਪ੍ਰੈਫਰ ਕਰਦਾ ਹੁੰਦਾ ਆਪਦੇ ਕਲਾਇੰਟਾਂ ਨੂੰ ਕਿ ਜੇ ਤੁਹਾਡੇ ਕੋਲ ਯੰਗ ਫੈਮਿਲੀ, ਬੱਚੇ ਆ, ਤਾਂ ਤੁਸੀਂ ਦੇਖੋ ਕਿ ਜਿੱਥੇ ਥੋੜ੍ਹੀ ਜਿਹੀ ਮਾੜੀ ਮੋਟੀ ਲੈਂਡ ਹੋਵੇ, ਨਿਆਣੇ ਨੂੰ ਬਾਹਰ ਨਿਕਲਣ ਦੀ ਮਾੜੀ ਮੋਟੀ ਜਗ੍ਹਾ ਮਿਲ ਜਾਂਦੀ ਹੈ ਖੇਡਣ ਲਈ। ਤੇ ਉਹੀ ਕਾਰਨ ਹੈ ਕਿ ਜਿਹੜੀਆਂ ਨਵੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਡਿਊਪਲੈਕਸ ਨੇ ਜਾਂ ਇੱਕ ਸੈਕਸ਼ਨ ਦੇ ਵਿੱਚ ਚਾਰ ਚਾਰ ਬਣੀਆਂ ਨੇ, ਪੰਜ ਪੰਜ ਬਣੀਆਂ ਨੇ, ਉਹ ਘੱਟ ਵਿਕ ਰਹੀਆਂ ਨੇ। ਪਰ ਮਾਰਕੀਟ ਦੇ ਵਿੱਚ ਬਾਇਰ ਅੱਜ ਵੀ ਹੈ, ਪਰ ਹਾਂ, ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਤੇ ਪ੍ਰਾਪਰਟੀਆਂ, ਸੋ ਇਹੀ ਕਾਰਨ ਹੈ ਹਰਮਨ ਕਿ ਜਿਹੜੀ ਪ੍ਰਾਪਰਟੀਆਂ ਨਵੀਆਂ ਦਾ ਨਾ ਵਿਕਣ ਦਾ ਕਾਰਨ, ਪਰ ਪ੍ਰਾਪਰਟੀ ਵਿਕਦੀ ਹੈ, ਪਰ ਨਵੀਆਂ ਘੱਟ ਵਿਕਦੀਆਂ ਨੇ।
ਗੱਲ ਕਰਦੇ ਹਾਂ ਨਿਊਜ਼ੀਲੈਂਡ ਦੇ ਵਿੱਚ OCR ਘਟੀ।
ਹਾਂਜੀ।
ਤੇ ਪਹਿਲਾਂ ਇੱਕ ਵਾਰੀ ਨਹੀਂ ਘਟੀ, ਸਾਰਿਆਂ ਨੂੰ ਲੱਗਿਆ ਵੀ ਪਤਾ ਨਹੀਂ ਹੁਣ ਇੱਥੇ ਕੁ ਜਿਹੀ ਖੜ੍ਹ ਜੂਗੀ, ਪਰ ਪਿਛਲੇ ਵਾਰੀ ਆਪਾਂ ਹੁਣ ਦੇਖਿਆ ਜਿਹੜੀ ਲਾਸਟ OCR ਸੀਗੀ ਉਹ ਘਟੀ ਆ।
ਹਾਂਜੀ।
ਪਰ ਵਿਆਜ ਦਰਾਂ ਪਹਿਲਾਂ ਹੀ ਘਟ ਗਈਆਂ ਸੀ। ਆਪਾਂ ਇਹਦੇ ਤੇ ਪ੍ਰੋਗਰਾਮ ਆ ਜਿਹੜਾ ਉਹ ਕੀਤਾ। ਤੇ ਹੁਣ ਕੀ ਲੱਗਦਾ, ਅਗਲੀ OCR ਕਹਿੰਦੇ ਇਸ ਮਹੀਨੇ ਤਾਂ ਹੈ ਨਹੀਂ, ਅਗਲੇ ਮਹੀਨੇ ਜਾ ਕੇ ਆ।
ਹਾਂਜੀ।
ਤੇ ਘਟੂਗੀ ਤੇ ਵਿਆਜ ਦਰ ਹੋਰ ਥੱਲੇ ਆਊਗੀ, ਕੀ ਕਹਿੰਦੇ ਹੋ?
ਚਾਂਸਸ ਕਾਫੀ ਹਾਈ ਨੇ, ਹਾਂਜੀ। ਸੋ ਪਿਛਲੀ ਵਾਰੀ ਜਦੋਂ ਆਪਾਂ 2 ਕੁ ਮਹੀਨੇ ਪਹਿਲਾਂ ਪ੍ਰੋਗਰਾਮ ਕੀਤਾ ਸੀ, ਆਪਾਂ ਕਿਹਾ ਸੀ ਕਿ ਜਿਹੜੇ OCR ਘਟਣ ਦੇ ਚਾਂਸਸ ਨਹੀਂ ਹੈਗੇ ਤੇ ਨਹੀਂ ਘਟਿਆ। ਪਿਛਲੀ ਵਾਰ ਘਟਣ ਦੇ ਚਾਂਸਸ ਸੀਗੇ, ਘਟ ਗਿਆ, ਤੇ ਰੇਟ ਇੰਨੇ ਘਟਣ ਦੇ ਚਾਂਸਸ ਨਹੀਂ ਸੀਗੇ। ਹੁਣ ਜੇ ਮੈਂ ਤੁਹਾਨੂੰ ਕਹਿ ਦੇਵਾਂ ਕਿ ਨਹੀਂ, ਇਹ ਸਾਨੂੰ ਪਤਾ ਸੀ ਜਾਂ ਹੋਰ ਕਿਸੇ ਨੂੰ ਵੀ ਪਤਾ ਸੀ ਰੇਟ ਇੰਨੇ ਘਟ ਜਾਣੇ, ਉਹ ਨਹੀਂ ਇੰਨੇ ਚਾਂਸਸ ਸੀਗੇ। ਬਟ ਰੇਟ ਪਿਛਲੇ OCR ਤੋਂ ਪਹਿਲਾਂ ਘਟੇ, ਫਿਰ OCR ਤੋਂ ਬਾਅਦ ਦੋ ਵਾਰੀ ਫਿਰ ਘਟੇ। ਸੋ ਰੇਟ ਹੁਣ ਕਾਫੀ ਥੱਲੇ ਆ ਚੁੱਕੇ ਨੇ। ਤਾਂ ਜਿਹੜਾ ਅਗਲਾ OCR ਅਗਲੇ ਮਹੀਨੇ ਡਿਊ ਆ, ਉਹਦੇ ਵਿੱਚ ਹੁਣ 0.25, ਮਤਲਬ 0.25 ਹੋਰ ਘਟਣ ਦੇ ਬਹੁਤ ਹਾਈ ਚਾਂਸਸ ਨੇ। ਜੇ ਉਹ ਘਟਦਾ ਤੇ ਉਹਦੇ ਨਾਲ ਫਿਰ ਇੰਟਰਸਟ ਰੇਟ ਘਟਣ ਦੇ ਵੀ ਹੋਰ ਚਾਂਸਸ ਨੇ। ਮੈਂ ਹਮੇਸ਼ਾ ਗੱਲ ਕਰਦਾ ਹੁੰਦਾ ਹੋਲਸੇਲ ਰੇਟ ਦੀ। ਰਿਮੈਂਬਰ ਦਿਸ ਕਿ ਇਕੱਲਾ OCR impact ਨਹੀਂ ਕਰਦਾ ਜਿਹੜੇ ਤੁਹਾਡੇ ਇੰਟਰਸਟ ਰੇਟ ਨੇ, ਉਹਨੂੰ ਹੋਲਸੇਲ ਰੇਟ ਵੀ ਇੰਪੈਕਟ ਕਰਦਾ, ਜਿਹੜਾ ਕਿ ਪਿਛਲੇ 3 ਤੋਂ 4 ਮਹੀਨੇ 'ਚ ਸਟੇਬਲ ਰਿਹਾ। ਜਿਹੜਾ 3 5 3 ਇੰਨਾ ਕੁ ਦੇ ਨੇੜੇ ਤੇੜੇ ਰਿਹਾ, ਉਹ ਘਟ ਕੇ ਹੁਣ 2.80, 82, 83 ਤੇ ਆ ਗਿਆ। ਤਾਂ ਕਰਕੇ ਤੁਹਾਨੂੰ ਰੇਟ ਦੇ ਵਿੱਚ ਜਿਹੜੀ ਇੰਟਰਸਟ ਰੇਟ ਦੇ ਵਿੱਚ ਗਿਰਾਵਟ ਦੇਖਣ ਨੂੰ ਮਿਲੀ ਆ। ਤੇ ਉਹ ਜੇ ਹੋਰ ਇੰਪੈਕਟ ਹੁੰਦਾ ਤੇ ਹਰਮਨ, ਡੈਫੀਨਿਟਲੀ ਸਾਨੂੰ ਹੋਰ ਇੰਟਰਸਟ ਰੇਟ ਡ੍ਰੌਪ ਹੁੰਦੇ ਨਜ਼ਰ ਆਉਣਗੇ ਅਗਲੇ ਮਹੀਨੇ।
ਜੀ, ਸੋ OCR ਦੇ ਜੇ ਡ੍ਰੌਪ ਹੁੰਦਾ, ਇੰਟਰਸਟ ਰੇਟ ਘਟਦੇ ਆ, ਤਾਂ ਬਹੁਤਿਆਂ ਦੀ ਮੈਨੂੰ ਲੱਗਦਾ ਥੋੜ੍ਹੀ ਜਿਹੀ ਜ਼ਿੰਦਗੀ ਹੋਰ ਸੁਖਾਲੀ ਹੋ ਜੂਗੀ, ਕਿਉਂਕਿ ਇੰਟਰਸਟ ਰੇਟ ਘਟਣ ਦੇ ਨਾਲ ਕਿਤੇ ਨਾ ਕਿਤੇ ਥੋੜ੍ਹਾ ਜਿਹਾ ਘਰ ਦੇ ਜਿਹੜੇ ਖਰਚੇ ਆ, ਉਹ ਬਜਟ ਜਿਹੇ ਦੇ ਵਿੱਚ ਆਉਣ ਲੱਗੇ ਆ। ਨਹੀਂ ਤਾਂ ਬਹੁਤਿਆਂ ਦਾ ਇਹੀ ਕਹਿਣਾ ਸੀ ਕਿ ਯਾਰ ਜਿੰਨੀ ਕੁ ਸੈਲਰੀ ਆਉਂਦੀ ਆ ਸਾਰੀ ਮੌਰਗੇਜ 'ਚ ਹੀ ਲੰਘ ਜਾਂਦੀ ਆ। ਪਰ ਹੁਣ ਜੇ 100 ਕੁ ਡਾਲਰ ਵੀ ਤੁਹਾਡਾ ਬਚਣ ਲੱਗ ਗਿਆ, ਤਾਂ ਸਾਲ ਦਾ 5000 ਡਾਲਰ ਹੋ ਜਾਂਦਾ, ਤੇ ਮੈਨੂੰ ਲੱਗਦਾ ਵੀ ਬਹੁਤਿਆਂ ਨੂੰ ਜ਼ਿਆਦਾ ਜਿਹੜਾ ਇਹ ਚੀਜ਼ ਆ ਜਿਹੜੀ ਸਕੂਨ ਦਊਗੀ, ਰਿਲੀਫ ਆ ਜਿਹੜਾ ਜ਼ਰੂਰ ਦਊਗੀ। ਪੀਟਰਪਾਲ ਜੀ, ਇੱਕ ਚੀਜ਼ ਮੈਂ ਜਾਣਨੀ ਚਾਹੂੰਗਾ, ਜਿਵੇਂ ਆਪਾਂ ਸ਼ੁਰੂਆਤੀ ਗੱਲਬਾਤ ਕੀਤੀ ਕਿ ਘਰ ਬਣ ਬਹੁਤ ਰਹੇ ਆ।
ਹਾਂਜੀ।
ਇੱਕ ਸਮਾਂ ਆਇਆ ਜਦੋਂ ਸਾਰਿਆਂ ਨੇ ਵੱਡੇ ਸੈਕਸ਼ਨ ਲਏ ਤੇ ਖੁੱਲ੍ਹੀ ਜਿਹੜੇ ਪੁਰਾਣੇ ਘਰ ਸੀਗੇ 1000 ਦਾ, 1200 ਦਾ, ਪੁਰਾਣਾ ਘਰ ਵਿੱਚੋਂ ਚੱਕਿਆ, ਹੁਣ ਉੱਥੇ ਕਿਸੇ ਨੇ ਤਿੰਨ ਬਣਾਏ, ਕਿਸੇ ਨੇ ਚਾਰ, ਕਿਸੇ ਨੇ ਪੰਜ, ਤੇ ਉਹ ਚਾਈਨਾ ਵਾਲਾ ਟ੍ਰੈਂਡ ਜਿਹਾ ਜਿਹੜਾ ਨਾ ਲੱਗਦਾ ਦੇਖਣ ਨੂੰ।
ਹਾਂਜੀ।
ਤੇ ਚਾਈਨਾ ਕੀ, ਹੁਣ ਤਾਂ ਜੇ ਆਪਾਂ ਮੋਹਾਲੀ ਚੰਡੀਗੜ੍ਹ ਦੀ ਗੱਲ ਕਰ ਲਈਏ, ਉੱਥੇ ਵੀ ਫਲੈਟ ਸਿਸਟਮ ਵੀ ਹੈਗਾ ਤੇ ਛੋਟੇ ਛੋਟੇ ਇਸ ਤਰ੍ਹਾਂ ਦੇ ਡੁਪਲੈਕਸ ਵਗੈਰਾ ਘਰ ਆ ਜਿਹੜੇ, ਉਹ ਆਪਣੇ ਪੰਜਾਬ ਦੇ ਵਿੱਚ ਵੀ ਇਹ ਟ੍ਰੈਂਡ ਜਿਹੜਾ ਤੁਰ ਪਿਆ ਹੋਇਆ। ਉਹ ਪੁਰਾਣੀਆਂ ਗੱਲਾਂ ਪਿੰਡਾਂ ਵਾਲੀਆਂ ਉਹ ਸ਼ਾਇਦ ਅੱਗੇ ਅੱਗੇ ਖਤਮ ਹੁੰਦੀਆਂ ਜਾ ਰਹੀਆਂ। ਉਹ ਚੀਜ਼ ਜਿਹੜੀ ਘਰ ਬਣੇ ਬਹੁਤ, ਪਹਿਲਾਂ ਸੀਗਾ ਕਿ ਆਕਲੈਂਡ ਦੇ ਵਿੱਚ ਘਰ ਨਹੀਂ ਮਿਲਦੇ, ਘਰ ਬਣ ਨਹੀਂ ਰਹੇ, ਨਵੇਂ ਸਬਰਬ ਆ ਜਿਹੜੇ ਆ ਨਹੀਂ ਰਹੇ।
ਹਾਂਜੀ।
ਕਹਿੰਦੇ ਸਬਰਬ ਵੀ ਨਵੇਂ ਆਉਣਗੇ ਆਉਣ ਵਾਲੇ ਸਮੇਂ ਦੇ ਵਿੱਚ, ਪਰ ਘਰ ਫਿਲਹਾਲ ਜੇ ਆਪਾਂ ਸਾਊਥ ਆਕਲੈਂਡ ਦੀ ਉਹ ਗੱਲ ਕਰ ਲਈਏ, ਬਹੁਤ ਬਣੇ ਆ, ਵੈਸਟ ਵਿੱਚ ਬਹੁਤ ਬਣੇ ਆ, ਨਵੇਂ ਏਰੀਏ ਉੱਧਰ ਵੀ ਘੱਟ ਹੋਏ ਆ, ਉਹਨਾਂ 'ਚ ਬਹੁਤ ਬਣੇ ਆ, ਪਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਨਹੀਂ।
ਹਾਂਜੀ।
ਰੀਜ਼ਨ ਕੀ ਆ?
ਦੇਖੋ, ਇਹ ਜਿਹੜੇ ਘਰ ਮਾਰਕੀਟ ਦੇ ਵਿੱਚ ਖਰੀਦਦਾਰ ਹੈ ਪਰ ਲਿਮਟਿਡ ਖਰੀਦਦਾਰ ਹੈ। ਖਰੀਦਦਾਰ ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਖਰੀਦਦਾਰ ਅੱਜ ਵੀ ਆ, ਪਰ ਉਹ ਖਰੀਦਦਾਰ ਫਿਰ ਬੜਾ ਪਿੱਕੀ ਆ, ਬੜੀ ਉਹਦੇ ਪਾਰਟਿਕੂਲਰ ਨੇ ਕਿ ਉਹਨਾਂ ਨੇ ਘਰ ਲੈਣਾ ਕਿਹੜਾ। ਹੁਣ ਜਿਹੜੇ ਘਰ ਮੈਜੋਰਟੀ ਬਣੇ ਹੋਏ ਨੇ, ਜਿਨ੍ਹਾਂ ਦੀ ਗੱਲ ਤੁਸੀਂ ਕੀਤੀ ਹੈ ਕਿ ਉਹ ਡਿਊਪਲੈਕਸ ਬਣੇ ਨੇ, ਇੱਕ ਸੈਕਸ਼ਨ 'ਚ ਲੈ ਕੇ ਚਾਰ ਪੰਜ ਘਰ ਬਣ ਜਾਂਦੇ ਆ। ਸੋ ਜਿਹੜਾ ਹੁਣ ਫਸਟ ਹੋਮ ਬਾਇਰ ਆ ਜਾਂ ਉਹਨਾਂ ਨੇ ਅੱਗੇ, because majority ਜਿਹੜਾ ਮਾਰਕੀਟ ਦੇ ਵਿੱਚ ਫਸਟ ਹੋਮ ਬਾਇਰ ਹੁੰਦਾ, ਸੋ ਜਿਹੜਾ ਫਸਟ ਹੋਮ ਬਾਇਰ ਆ, ਹੁਣ ਉਹਦੀ ਪ੍ਰੈਫਰੈਂਸ ਇਹੀ ਹੈ ਕਿ ਜੇ ਸਾਨੂੰ 7.5, 8 ਲੱਖ ਦਾ ਸਾਨੂੰ ਬ੍ਰੈਂਡ ਨਿਊ ਘਰ ਮਿਲਣਾ, ਜਿਹੜਾ ਡਿਊਪਲੈਕਸ ਹੈ ਤੇ ਜਿਹਦੇ ਵਿੱਚ ਲੈਂਡ ਵੀ ਬਹੁਤ ਘੱਟ ਹੈ, ਤੇ ਅਸੀਂ ਉਹਦੇ ਨਾਲੋਂ ਬੈਟਰ ਆ ਕਿ ਇੱਕ ਪੁਰਾਣਾ ਘਰ ਲੈ ਲਈਏ। ਪੁਰਾਣਾ ਘਰ ਜਿਹਦੇ ਵਿੱਚ ਤੁਹਾਨੂੰ ਲੈਂਡ ਜ਼ਿਆਦਾ ਮਿਲ ਜਾਂਦੀ ਹੈ, ਸਪੈਸ਼ਲੀ ਜੇ ਤੁਹਾਡੇ ਕੋਲ ਯੰਗ ਫੈਮਿਲੀ ਹੈ, ਜੇ ਤੁਹਾਡੇ ਕੋਲ ਬੱਚੇ ਨੇ। ਮੈਂ ਵੀ ਇਹੀ ਪ੍ਰੈਫਰ ਕਰਦਾ ਹੁੰਦਾ ਆਪਦੇ ਕਲਾਇੰਟਾਂ ਨੂੰ ਕਿ ਜੇ ਤੁਹਾਡੇ ਕੋਲ ਯੰਗ ਫੈਮਿਲੀ, ਬੱਚੇ ਆ, ਤਾਂ ਤੁਸੀਂ ਦੇਖੋ ਕਿ ਜਿੱਥੇ ਥੋੜ੍ਹੀ ਜਿਹੀ ਮਾੜੀ ਮੋਟੀ ਲੈਂਡ ਹੋਵੇ, ਨਿਆਣੇ ਨੂੰ ਬਾਹਰ ਨਿਕਲਣ ਦੀ ਮਾੜੀ ਮੋਟੀ ਜਗ੍ਹਾ ਮਿਲ ਜਾਂਦੀ ਹੈ ਖੇਡਣ ਲਈ। ਤੇ ਉਹੀ ਕਾਰਨ ਹੈ ਕਿ ਜਿਹੜੀਆਂ ਨਵੀਆਂ ਪ੍ਰਾਪਰਟੀਆਂ ਨੇ, ਜਿਹੜੀਆਂ ਡਿਊਪਲੈਕਸ ਨੇ ਜਾਂ ਇੱਕ ਸੈਕਸ਼ਨ ਦੇ ਵਿੱਚ ਚਾਰ ਚਾਰ ਬਣੀਆਂ ਨੇ, ਪੰਜ ਪੰਜ ਬਣੀਆਂ ਨੇ, ਉਹ ਘੱਟ ਵਿਕ ਰਹੀਆਂ ਨੇ। ਪਰ ਮਾਰਕੀਟ ਦੇ ਵਿੱਚ ਬਾਇਰ ਅੱਜ ਵੀ ਹੈ, ਪਰ ਹਾਂ, ਓਨਾ ਨਹੀਂ ਹੈ ਜਿੰਨਾ ਪਹਿਲਾਂ ਹੁੰਦਾ ਸੀ। ਤੇ ਪ੍ਰਾਪਰਟੀਆਂ, ਸੋ ਇਹੀ ਕਾਰਨ ਹੈ ਹਰਮਨ ਕਿ ਜਿਹੜੀ ਪ੍ਰਾਪਰਟੀਆਂ ਨਵੀਆਂ ਦਾ ਨਾ ਵਿਕਣ ਦਾ ਕਾਰਨ, ਪਰ ਪ੍ਰਾਪਰਟੀ ਵਿਕਦੀ ਹੈ, ਪਰ ਨਵੀਆਂ ਘੱਟ।